ਤੁਸੀਂ ਦੇਖ ਰਹੇ ਹੋ babushahi, ਮੈਂ ਹਾਂ ਤੁਹਾਡਾ ਦੋਸਤ ਗੁਰਪ੍ਰੀਤ ਸਿੰਘ। ਜੂਨ ਦਾ ਮਹੀਨਾ ਜਿੱਦਾਂ ਹੀ ਸਟਾਰਟ ਹੁੰਦਾ ਹੈ, ਉਸ ਤੋਂ ਬਾਅਦ ਲਗਾਤਾਰ ਹੀ ਸਿੱਖਾਂ ਦੇ ਸੈਂਟੀਮੈਂਟਸ ਜਿਹੜੇ ਨੇ ਉਹ ਵੱਧ ਚੜ੍ਹ ਕੇ ਸਾਹਮਣੇ ਆਉਣੇ ਸ਼ੁਰੂ ਹੋ ਜਾਂਦੇ ਨੇ। ਜੇਕਰ ਗੱਲ ਕੀਤੀ ਜਾਵੇ ਛੇ ਜੂਨ ਦੀ, ਤਾਂ ਉਸ ਸਮੇਂ ਦਾ ਹੋਏ ਘੱਲੂਘਾਰੇ ਨੂੰ ਵੇਖ ਕੇ ਅੱਜ ਵੀ ਸਿੱਖਾਂ ਦੇ ਹਿਰਦੇ ਵਲੂੰਧਰ ਜਾਂਦੇ ਨੇ। ਜੇਕਰ ਗੱਲ ਕੀਤੀ ਜਾਵੇ ਜੋ ਆਈ ਵਿਟਨੈਸ ਨੇ ਜਾਂ ਉਸ ਸਮੇਂ ਦੇ ਸਾਕੇ ਨੂੰ ਪਿੰਡੇ ਤੇ ਹੰਡਾਉਣ ਵਾਲੇ ਕਈ ਨੌਜਵਾਨ ਅਤੇ ਕਈ ਉਸ ਵੇਲੇ ਦੇ ਬਜ਼ੁਰਗ ਜਿਹੜੇ ਸੀਗੇ, ਉਹ ਵੀ ਅੱਜ ਜਿੰਦਾ ਨੇ ਅਤੇ ਗੱਲਬਾਤ ਜਿਹੜੀ ਆ ਉਹ ਕਰਦੇ ਨੇ ਤੇ ਉਹਨਾਂ ਦੇ ਜਿਹੜੇ ਹਿਰਦੇ ਨੇ ਉਹ ਜ਼ਰੂਰ ਵਲੂੰਧਰਦੇ ਹੋਏ ਨਜ਼ਰ ਆਉਂਦੇ ਨੇ। ਸਾਡੇ ਨਾਲ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਮੌਜੂਦ ਨੇ, ਉਸ ਸਮੇਂ ਦੇ ਆਈ ਵਿਟਨੈਸ ਨੇ। ਕੀ ਕੀ ਹੋਇਆ ਸੀਗਾ ਇਸ ਬਾਬਤ ਜਾਣਕਾਰੀ ਵੀ ਲਵਾਂਗੇ ਤੇ ਨਾਲੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਛੇ ਜੂਨ ਤੱਕ ਕੀ ਕੀ ਜਿਹੜਾ ਸੀਗਾ ਉੱਥੇ ਜਿਹੜਾ ਕਾਰਾ ਹੋਇਆ ਸੀਗਾ ਉਹ ਕੀ ਕੀ ਸੀਗਾ। ਪ੍ਰੋਫੈਸਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਪ੍ਰੋਫੈਸਰ ਸਾਹਿਬ, ਜਦੋਂ ਵੀ ਛੇ ਜੂਨ ਦਾ ਦਿਨ ਨਜ਼ਦੀਕ ਆਉਂਦਾ, ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਹਰੇਕ ਵਿਅਕਤੀ, ਹਰੇਕ ਸਿੱਖ ਜੋ ਨਾਨਕ ਲੇਵਾ ਸੰਗਤ ਹੈ, ਉਹਨਾਂ ਦੇ ਅੱਖਾਂ ਦੇ ਵਿੱਚ ਹਮੇਸ਼ਾ ਅੱਥਰੂ ਹੁੰਦੇ ਨੇ।
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹੋਇਆ ਸੀਗਾ ਇੱਕ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਔਰ ਕਿਉਂ ਨਹੀਂ ਸਿੱਖ ਕੌਮ ਜਿਹੜੀ ਆ ਇਸ ਦਿਨ ਨੂੰ ਭੁੱਲ ਪਾਉਂਦੀ?
ਕੁਛ ਸਾਕੇ ਇਸ ਪ੍ਰਕਾਰ ਦੇ ਨੇ ਜਿਹੜੇ ਕਿ ਭੁਲਾਏ ਨਹੀਂ ਜਾ ਸਕਦੇ।
ਜੀ
ਉਹ ਖਾਸ ਤੌਰ ਤੇ ਜੇਕਰ ਮੈਂ ਗੱਲ ਕਰਾਂ ਕਿ ਜੂਨ ਉੱਨੀ ਸੌ ਚੁਰਾਸੀ ਹੋਰ ਭਾਰਤੀ ਹਕੂਮਤ, ਭਾਰਤੀ ਫੌਜ ਔਰ ਉਸ ਫੌਜ ਦੇ ਵਿੱਚ ਇੱਕ ਬਹੁਤ ਵੱਡਾ ਨੰਬਰ ਸਿੱਖ ਫੌਜੀਆਂ ਦਾ, ਔਰ ਉਹ ਸਿੱਖ ਫੌਜੀ ਜਿਨ੍ਹਾਂ ਨੇ ਕਿ ਬਾਹਠ ਦੀ ਲੜਾਈ ਵਿੱਚ ਪਾਕਿਸਤਾਨ ਚਾਈਨਾ ਦੇ ਨਾਲ, ਪੈਂਹਠ ਦੀ ਲੜਾਈ ਵਿੱਚ ਪਾਕਿਸਤਾਨ, ਇਕਹੱਤਰ ਦੀ ਲੜਾਈ ਵਿੱਚ ਪਾਕਿਸਤਾਨ ਅਤੇ ਕਾਰਗਿਲ ਦੀ ਲੜਾਈ, ਇਹਨਾਂ ਲੜਾਈਆਂ ਦੇ ਵਿੱਚ ਇੱਕ ਬਹੁਤ ਵੱਡੀ ਭੂਮਿਕਾ ਅਦਾ ਕੀਤੀ ਹੋਏ। ਹੋਰ ਤੁਹਾਨੂੰ ਯਾਦ ਹੋਏਗਾ ਜਿਸ ਵੇਲੇ ਕਿ ਕਿਸੇ ਫੌਜੀ ਨੂੰ ਜਿਸ ਵੇਲੇ ਫੌਜ ਦੇ ਵਿੱਚ ਭਰਤੀ ਕੀਤਾ ਜਾਂਦਾ ਹੈ ਤਾਂ ਸਿੱਖ ਫੌਜੀ ਨੂੰ ਉਹਦੇ ਧਰਮ ਦੀ ਸਹੁੰ ਚੁਕਾਈ ਜਾਂਦੀ ਹੈ। ਉਹ ਧਰਮ ਦੀ ਸਹੁੰ ਚੁੱਕਦਾ ਹੈ ਕਿ ਮੈਂ ਦੇਸ਼ ਦੇ ਪ੍ਰਤੀ ਵਫਾਦਾਰ ਰਵਾਂਗਾ।
ਹੂੰ
ਭਾਵ ਕਹਿਣ ਦਾ ਕਿ ਜਦੋਂ ਸਹੁੰ ਚੁੱਕਦਾ ਹੈ ਦੇਸ਼ ਦੇ ਪ੍ਰਤੀ ਵਫਾਦਾਰ ਰਹਿਣ ਦੀ, ਇਹਦਾ ਮਤਲਬ ਜਿਸ ਚੀਜ਼ ਦੀ ਸਹੁੰ ਚੁੱਕੀ ਜਾ ਰਹੀ ਹੈ ਉਹ ਵੱਡੀ ਹੈ, ਦੇਸ਼ ਨਾਲੋਂ ਵੱਡੀ ਹੈ, ਤਾਂ ਹੀ ਤਾਂ ਉਹਦੀ ਸਹੁੰ ਚੁੱਕੀ ਜਾ ਰਹੀ ਹੈ।
ਹੂੰ
ਤੋ ਜਿਸ ਵੇਲੇ ਭਾਰਤ ਦੀ ਫੌਜ ਦਰਬਾਰ ਸਾਹਿਬ ਦੇ ਉੱਤੇ ਉੱਨੀ ਸੌ ਚੁਰਾਸੀ 'ਚ ਹਮਲਾ ਕਰਦੀ ਹੈ ਤਾਂ ਸੁਭਾਵਿਕ ਗੱਲ ਹੈ ਕਿ ਨਾ ਕੇਵਲ ਸਿੱਖ ਫੌਜੀ ਬਲਕਿ ਹਰ ਸਿੱਖ, ਗੁਰੂ ਨਾਨਕ ਨਾਮ ਲੇਵਾ, ਗੁਰੂ ਗੋਬਿੰਦ ਸਿੰਘ ਦਾ ਸਿੱਖ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਸਿੱਖ, ਨੈਚੁਰਲੀ ਉਹਦੇ ਵਿੱਚ ਇੱਕ ਰਿਐਕਸ਼ਨ ਹੋਏਗਾ। ਇੱਕ ਸੁਭਾਵਿਕ ਹੈ, ਜਿਸ ਚੀਜ਼ ਦੀ ਸਹੁੰ ਚੁੱਕੀ ਜਾ ਰਹੀ ਹੈ ਉਹ ਚੀਜ਼ ਹੀ ਖਤਰੇ 'ਚ ਹੈ।
ਹੂੰ
ਠੀਕ ਹੈ, ਉਹ ਚੀਜ਼ ਹੀ ਖਤਰੇ 'ਚ ਹੈ। ਦੇਸ਼ ਨੰਬਰ ਦੋ ਤੇ ਆਂਦਾ ਹੈ, ਉਹ ਚੀਜ਼ ਪਹਿਲਾਂ ਹੈ ਕਿਉਂਕਿ ਉਹਦੀ ਸਹੁੰ ਚੁੱਕੀ ਗਈ ਹੈ।
ਜੀ।
It's a very simple to understand, correct? ਤੇ ਭਾਰਤੀ ਫੌਜ ਨੇ ਉਹ ਹਮਲਾ ਕੀਤਾ ਔਰ ਉਸ ਹਮਲੇ ਦੇ ਵਿੱਚ ਜਿਹੜਾ ਹੈ ਅੱਗੇ ਕਿਹਨੂੰ ਲਗਾਇਆ ਗਿਆ? ਲੈਫਟੀਨੈਂਟ ਜਨਰਲ ਜਿਹੜੇ ਸੀਗੇ ਸਰਦਾਰ ਰਣਜੀਤ, ਫਿਰ ਬਰਾੜ, ਉਹ ਵੀ ਸਿੱਖ, ਹੋਰ ਰਾਸ਼ਟਰਪਤੀ ਉਹ ਵੀ ਸਿੱਖ, ਬੂਟਾ ਸਿੰਘ ਉਹ ਵੀ ਸਿੱਖ, ਸਾਰੇ ਸਿੱਖ ਲਗਾਏ ਗਏ। ਹੁਣ ਤੁਸੀਂ ਸੋਚੋ ਕਿ ਯਾਰ ਜੇ ਸਿੱਖ ਅੱਗੇ ਲਗਾਏ ਗਏ ਤੇ ਮੈਂ ਪੁੱਛਦਾ ਕਿ ਜਿਸ ਵੇਲੇ ਮੁਗਲਾਂ ਦਾ ਰਾਜ ਸੀਗਾ, ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਸੁੱਚਾਨੰਦ ਸੁੱਚਾਨੰਦ ਹੁਣ ਸੁੱਚਾਨੰਦ ਜੇ ਵਜ਼ੀਰ ਖਾਨ ਦੀ ਕਚਹਿਰੀ 'ਚ ਹੈ ਤੇ ਇਹਦਾ ਮਤਲਬ ਹਿੰਦੂਆਂ ਦਾ ਰਾਜ ਸੋਹਣਾ ਹੈ। ਸਿਮਿਲਰਲੀ ਜਿਸ ਵੇਲੇ ਮੁਗਲਾਂ ਦੀ ਫੌਜਾਂ ਲੜਦੀਆਂ ਸੀ, ਕਈ ਸੈਨਾਪਤੀ ਜਿਹੜੇ ਸੀਗੇ ਉਹ ਹਿੰਦੂ ਸੀਗੇ, ਉਹ ਹਿੰਦੂਆਂ ਤੇ ਅਤਿਆਚਾਰ ਕਰਦੇ ਸੀਗੇ। ਹਿੰਦੂ ਸੈਨਾਪਤੀ ਮੁਗਲਾਂ ਦੀ ਫੌਜ ਦੇ ਵਿੱਚ ਹਿੰਦੂਆਂ ਤੇ ਅਤਿਆਚਾਰ ਕਰਦੇ ਸੀਗੇ। ਰਾਜ ਕਿਹਦਾ ਸੀ? ਮੁਗਲਾਂ ਸੀਗਾ। ਹੁਣ ਰਾਜ ਸੀਗਾ ਉਸ ਵੇਲੇ ਕਾਂਗਰਸ ਦਾ। ਹੋਰ ਅਡਵਾਨੀ ਨੇ ਆਪਣੀ ਪੁਸਤਕ ਵਿੱਚ ਲਿਖਤਾ ਕਿ ਭਈ ਇਹਦੇ ਵਾਸਤੇ ਅਸੀਂ ਇੰਦਰਾ ਨੂੰ ਬਾਰ-ਬਾਰ ਜ਼ੋਰ ਪਾਇਆ ਸੀਗਾ, ਰਿਕਮੈਂਡ ਕੀਤਾ ਸੀਗਾ ਕਿ ਦਰਬਾਰ ਸਾਹਿਬ ਤੇ ਹਮਲਾ ਕਰੋ। ਭਾਵ ਕਹਿਣ ਦਾ ਕਿ ਐਸੀ ਸਿਚੁਏਸ਼ਨ ਬਣੀ ਕਿਉਂ? ਅਸੀਂ ਉਹ ਸਾਰਾ ਕੁਝ ਪਿੰਡੇ ਤੇ ਹੰਡਾਇਆ, ਦੇਖਿਆ। ਮੈਂ ਸਮਝਦਾ ਕਿ ਚੁਰਾਸੀ ਦੇ ਬਾਅਦ ਬਹੁਤ ਸਾਰੇ ਆਰਮੀ ਦੇ ਜਰਨੈਲਾਂ ਨੇ, ਇੰਡੀਅਨ ਆਰਮੀ ਦੇ ਜਰਨੈਲਾਂ ਨੇ ਇਹ ਗੱਲ ਲਿਖਤੀ ਰੂਪ ਵਿੱਚ ਕਹੀ ਹੈ, ਆਪਣੀਆਂ ਡਿਬੇਟਸ ਵਿੱਚ ਕਹੀ ਹੈ ਕਿ ਬਈ ਦਰਬਾਰ ਸਾਹਿਬ ਤੇ ਫੌਜੀ ਹਮਲੇ ਦਾ ਸਾਡੇ ਕੋਲ ਕੋਈ ਵੀ ਹੋਰ ਆਲਟਰਨੇਟਿਵ ਸੀਗਾ, ਅਸੀਂ ਕਰ ਸਕਦੇ ਸੀਗੇ, ਆਲਟਰਨੇਟਿਵ ਲੱਭ ਸਕਦੇ ਸੀਗੇ। ਇਹ ਇੱਕ ਜਿਹੜਾ ਸੀਗਾ ਕਾਰਾ ਰੋਕਿਆ ਜਾ ਸਕਦਾ ਸੀਗਾ, ਇਹਨੂੰ ਟਾਲਿਆ ਜਾ ਸਕਦਾ ਸੀਗਾ। ਐਸਾ ਬਹੁਤ ਸਾਰੇ ਆਰਮੀ ਦੇ ਫੌਜੀਆਂ ਨੇ, ਜਰਨੈਲਾਂ ਨੇ ਇਹ ਗੱਲ ਬਾਅਦ ਦੇ ਵਿੱਚ ਆਪਣੀਆਂ ਪੁਸਤਕਾਂ ਲਿਖਤੀ ਰੂਪ ਵਿੱਚ ਕੀਤੀਆਂ ਨੇ। ਕਹਿਣ ਤੋਂ ਭਾਵ ਕਿ ਉਹ ਦਰਬਾਰ ਸਾਹਿਬ ਤੇ ਜਿਹੜਾ ਫੌਜੀ ਹਮਲਾ ਸੀਗਾ, ਉਸ ਫੌਜੀ ਹਮਲੇ ਨੇ ਜੂਨ ਚੁਰਾਸੀ, ਅੱਜ ਵੀ ਉਹ ਜ਼ਖਮ ਜਿਹੜੇ ਨੇ ਸਿੱਖਾਂ ਦੇ ਉੱਤੇ ਹੈਗੇ ਨੇ।
ਜੀ।
ਹੋਰ ਉਹ ਇਹ ਨਹੀਂ ਕਿ ਜਿਹੜੀ ਜਨਰੇਸ਼ਨ ਤਾਂ ਚੁਰਾਸੀ ਦੇ ਬਾਅਦ ਮਰ ਚੁੱਕੀ ਹੈ ਤੇ ਜਿਹੜੀ ਅਜੇ ਜਿੰਦੀ ਹੈ ਤੇ ਜਿਹੜੀ ਚੁਰਾਸੀ ਦੇ ਬਾਅਦ ਜਨਮੀ ਹੈ, ਉਹਨਾਂ ਸਾਰਿਆਂ ਦੀ ਮਾਨਸਿਕਤਾ ਦੇ ਵਿੱਚ ਉਹ ਚੁਰਾਸੀ ਜਿਹੜੀ ਹੈ ਉਹ ਨਿਕਲੀ ਨਹੀਂ।
ਹੂੰ ਬਿਲਕੁਲ।
ਹੋਰ ਨਾ ਹੀ ਕੋਈ ਐਸੇ ਯਤਨ ਕੀਤੇ ਗਏ ਨੇ ਕਿ ਸਿੱਖਾਂ ਨੂੰ ਕਿਸ ਤਰੀਕੇ ਨਾਲ ਗਲਵਕੜੀ ਵਿੱਚ ਲਿਆ ਜਾਵੇ।
ਹੁਣ ਮੈਂ ਗੱਲ ਕਰਦਾ ਹਾਂ ਕਿ ਇਹ ਜਿਹੜਾ ਛੇ ਦਿਨ ਸੀਗੇ, ਇਹ ਕਿਸ ਪ੍ਰਕਾਰ ਦੇ ਸੀਗੇ। ਉਹ ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲੀ ਤਰੀਕ ਨੂੰ ਇਹ ਹਮਲਾ ਸ਼ੁਰੂ ਹੋ ਜਾਂਦਾ ਹੈ ਔਰ ਪਹਿਲੀ ਤਰੀਕ ਤੋਂ ਪਹਿਲਾਂ ਹੀ ਘੇਰਾਬੰਦੀ ਜਿਹੜੀ ਸੀਗੀ ਉਹ ਸ਼ੁਰੂ ਹੋ ਜਾਂਦੀ ਹੈ ਦਰਬਾਰ ਸਾਹਿਬ ਦੀ, ਔਰ ਪੂਰੇ ਪੰਜਾਬ ਦੇ ਵਿੱਚ ਇੱਕ ਐਮਰਜੈਂਸੀ ਡਿਕਲੇਅਰ ਕਰਤੀ ਜਾਂਦੀ ਹੈ। ਰੇਲ ਗੱਡੀਆਂ ਬੰਦ ਕਰਤੀ ਜਾਂਦੀਆਂ ਨੇ, ਹਵਾਈ ਜਹਾਜ਼ ਬੰਦ ਕਰਤੇ ਜਾਂਦੇ ਨੇ, ਰੋਡ ਟਰਾਂਸਪੋਰਟ ਬੰਦ ਕਰਤੀ ਜਾਂਦੀ ਹੈ, ਟੈਲੀਫੋਨ ਸਾਰੇ ਬੰਦ ਕਰਤੇ ਜਾਂਦੇ ਨੇ, ਹਰ ਪ੍ਰਕਾਰ ਦੀ ਕਮਿਊਨੀਕੇਸ਼ਨਸ ਬੰਦ ਕਰਤੀ ਜਾਂਦੀਆਂ ਨੇ ਔਰ ਪੱਤਰਕਾਰਾਂ ਨੂੰ ਕਹਿ ਦਿੱਤਾ ਜਾਂਦਾ ਤੁਸੀਂ ਕੋਈ ਰਿਪੋਰਟਿੰਗ ਨਹੀਂ ਕਰਨੀ। ਇੱਕ ਪ੍ਰਕਾਰ ਦੇ ਨਾਲ ਇੱਕ ਐਮਰਜੈਂਸੀ ਡਿਕਲੇਅਰ ਹੋ ਜਾਂਦੀ ਹੈ, ਮਾਰਸ਼ਲ ਲਾਅ ਲੱਗ ਜਾਂਦਾ ਹੈ, ਠੀਕ ਹੈ, ਔਰ ਉਹ ਸਾਰਾ ਕੰਟਰੋਲ ਆਰਮੀ ਦੇ ਹੱਥ ਵਿੱਚ ਆ ਜਾਂਦਾ ਹੈ। ਸਾਰਾ ਕੰਟਰੋਲ, ਸਿਵਲ ਐਡਮਿਨਿਸਟ੍ਰੇਸ਼ਨ ਨਾਮ ਦੀ ਚੀਜ਼ ਖਤਮ ਔਰ ਆਰਮੀ ਦੇ ਹੱਥ ਵਿੱਚ ਸਾਰਾ ਕੰਟਰੋਲ। ਪਹਿਲੀ ਤਰੀਕ ਨੂੰ ਫਾਇਰਿੰਗ ਹੁੰਦੀ ਹੈ ਬਾਰਾਂ ਸਾਢੇ ਬਾਰਾਂ ਵਜੇ ਔਰ ਉਹ C R P F and B S F ਜਿਹੜੀ ਹੈ ਉਹ ਫਾਇਰਿੰਗ ਕਰਦੀ ਹੈ, ਔਰ ਇਹ ਵੇਖਣ ਵਾਸਤੇ ਕਰਦੀ ਹੈ ਕਿ ਬਈ ਇਹਨਾਂ ਕੋਲ ਕਿਸ ਪ੍ਰਕਾਰ ਦੇ ਹਥਿਆਰ ਨੇ, ਹਥਿਆਰਾਂ ਦਾ ਲੈਵਲ ਕੀ ਹੈ। ਔਰ ਉਸ ਵੇਲੇ ਜੋ ਫਾਇਰਿੰਗ ਹੁੰਦੀ ਹੈ, ਤਕਰੀਬਨ ਤਕਰੀਬਨ ਪਹਿਲੀ ਤਰੀਕ ਨੂੰ ਅੱਠ ਘੰਟੇ ਦੇ ਲਗਭਗ ਉਹ ਫਾਇਰਿੰਗ ਚੱਲਦੀ ਹੈ, ਔਰ ਉਸ ਫਾਇਰਿੰਗ ਦੇ ਵਿੱਚ ਕੁਝ ਸੰਗਤਾਂ ਵੀ ਜਿਹੜੀਆਂ ਨੇ ਉਹ ਸ਼ਹੀਦ ਹੁੰਦੀਆਂ ਨੇ, ਔਰ ਮੋਰਚੇ ਤੇ ਬੈਠੇ ਹੋਏ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਤੇ ਬੈਠੇ ਹੋਏ ਭਾਈ ਮਹਿੰਗਾ ਸਿੰਘ ਬੱਬਰ ਸ਼ਹੀਦ ਹੁੰਦੇ ਨੇ। ਬੱਬਰ ਖਾਲਸਾ ਜਥੇਬੰਦੀ ਦੇ ਉਹ ਸਿੰਘ ਸੀਗੇ
ਜੀ।
ਉਹਨਾਂ ਦੀ ਸ਼ਹਾਦਤ ਇਸ ਘੱਲੂਘਾਰੇ ਦੀ ਪਹਿਲੀ ਸ਼ਹਾਦਤ। ਦੋ ਤਰੀਕ ਨੂੰ ਉਹਨਾਂ ਦਾ ਸੰਸਕਾਰ ਹੁੰਦਾ ਹੈ ਔਰ ਉਹਦੇ ਬਾਅਦ ਤਿੰਨ ਤਰੀਕ ਨੂੰ ਗੁਰੂ ਅਰਜਨ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਹੈ। ਹੁਣ ਭਾਰਤ ਦੀ ਹਕੂਮਤ ਨੂੰ ਤਾਂ ਪਤਾ ਹੈ ਕਿ ਇਹ ਸ਼ਹੀਦੀ ਦਿਹਾੜੇ ਦੀ ਕੀ ਮਹਾਨਤਾ ਹੈ, ਪੰਜਾਬ ਦੇ ਲੋਕ ਕੀ ਕਰਦੇ ਨੇ, ਥਾਂ ਥਾਂ ਤੇ ਛਬੀਲਾਂ ਲਗਾਉਂਦੇ ਨੇ, ਔਰ ਪੂਰੇ ਪੰਜਾਬ ਦੇ ਵਿੱਚ ਫੌਜ ਲਗਾਤੀ ਗਈ, ਪੂਰੇ ਪੰਜਾਬ ਵਿੱਚ ਦਹਿਸ਼ਤ ਦਾ ਮਾਹੌਲ ਬਣਾਤਾ ਗਿਆ। ਉਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਪਾਤਸ਼ਾਹ ਜਿਹਨਾਂ ਦੀ ਸ਼ਹਾਦਤ ਹੋਈ ਹੈ, ਔਰ ਉਹ ਸ਼ਹਾਦਤ ਵਿੱਚ ਜ਼ੁਲਮ ਦੇ ਖਿਲਾਫ, ਔਰ ਉਸ ਜ਼ੁਲਮ ਦੇ ਖਿਲਾਫ ਲੜਦੇ ਹੋਏ ਜਿਹੜਾ ਸੀਗਾ ਉਹ ਦਸਮ ਪਾਤਸ਼ਾਹ ਤੱਕ ਉਹ ਜ਼ੁਲਮ ਦਾ ਨਾਸ਼ ਕਰਤਾ ਗਿਆ। ਸੋ ਭਾਰਤ ਦੀ ਸਰਕਾਰ ਨੂੰ ਇਹ ਵੀ ਖਿਆਲ ਨਹੀਂ ਆਇਆ ਕਿ ਇਹ ਉਹ ਪੰਚਮ ਪਾਤਸ਼ਾਹ ਨੇ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ, ਤੇ ਉਸੇ ਦਿਹਾੜੇ ਤੇ ਜ਼ੁਲਮ ਹੋਰ ਵਧਾਇਆ ਜਾ ਰਿਹਾ, ਸਾਡੇ ਤੇ ਹੀ ਵਧਾਇਆ ਜਾ ਰਿਹਾ। ਕਿਆ ਅਜੀਬ ਜਿਹੀ ਗੱਲ। ਸੋ ਇਹ ਐਸਾ ਲੱਗਦਾ ਸੀਗਾ ਕਿ ਵੀ ਪੈਂਹਠ ਦੇ ਵਿੱਚ ਪਾਕਿਸਤਾਨ ਨੇ ਦਰਬਾਰ ਸਾਹਿਬ ਤੇ ਹਮਲਾ ਨਹੀਂ ਕੀਤਾ, ਇਕਹੱਤਰ ਵਿੱਚ ਪਾਕਿਸਤਾਨ ਦੀ ਫੌਜਾਂ ਨੇ ਦਰਬਾਰ ਸਾਹਿਬ ਤੇ ਕੋਈ ਬੰਬ ਨਹੀਂ ਸੁੱਟਿਆ, ਠੀਕ ਹੈ, ਕਾਰਗਿਲ ਦੀ ਲੜਾਈ ਵੇਲੇ ਕੋਈ ਐਸਾ ਨੁਕਸਾਨ ਨਹੀਂ ਹੋਇਆ, ਲੇਕਿਨ ਪੀਸ ਟਾਈਮ ਦੇ ਵਿੱਚ, ਪੀਸ ਟਾਈਮ ਨੂੰ ਮਾਰਸ਼ਲ ਲਾਅ ਦੇ ਵਿੱਚ ਕਨਵਰਟ ਕਰਕੇ, ਪੀਸ ਟਾਈਮ ਨੂੰ ਮਾਰਸ਼ਲ ਲਾਅ ਦੇ ਵਿੱਚ ਕਨਵਰਟ ਕਰਕੇ ਜਿਹੜਾ ਸੀਗਾ ਦਰਬਾਰ ਸਾਹਿਬ ਤੇ ਤੋਪਾਂ ਟੈਂਕਾਂ ਦੇ ਨਾਲ ਹਮਲਾ ਕਰਤਾ ਗਿਆ। ਮੇਰੇ ਖਿਆਲ ਮੁਤਾਬਕ ਜੇਕਰ ਕੋਈ ਹੋਰ ਫੌਜ ਹੁੰਦੀ ਤਾਂ ਤਾਂ ਅਸੀਂ ਕਹਿੰਦੇ ਬੇਗਾਨੇ ਨੇ ਆ ਕੇ, ਉਹਨਾਂ ਨੂੰ ਪਤਾ ਨਹੀਂ ਜੀ, ਉਹਨਾਂ ਨੂੰ ਰਸਮੋ ਰਿਵਾਜਾਂ ਦਾ ਨਹੀਂ ਪਤਾ, ਉਹਨਾਂ ਨੂੰ ਮਰਿਆਦਾ ਦਾ ਨਹੀਂ ਪਤਾ, ਉਹਨਾਂ ਨੂੰ ਪਤਾ ਹੀ ਨਹੀਂ ਕਿ ਪੰਚਮ ਪਾਤਸ਼ਾਹ ਕੌਣ ਨੇ। ਲੇਕਿਨ ਭਾਰਤ ਦੀ ਸਰਕਾਰ ਨੂੰ ਤਾਂ ਸਭ ਪਤਾ ਹੈ।
ਲੇਕਿਨ ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਤਰੀਕ ਤੋਂ ਲੈ ਕੇ ਤਿੰਨ ਤਰੀਕ ਤੱਕ ਜਿਹੜਾ ਤੁਸੀਂ ਸਾਕਾ ਦੱਸਦੇ ਪਏ ਹੋ, ਇਸ ਵਿੱਚ ਕੋਈ ਛੂਟ ਵੀ ਦਿੱਤੀ ਗਈ? ਫਿਰ ਕੋਈ ਅ, ਜਿਵੇਂ ਤੁਸੀਂ ਦੱਸਿਆ ਕਿ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਪੁਰਬ ਸੀ, ਫਿਰ ਸਿੱਖਾਂ ਵੀ ਅ, ਜਿਹੜੀ ਸੰਗਤਾਂ ਵੀ ਪਹੁੰਚੀਆਂ ਹੋਣਗੀਆਂ ਵੱਧ ਚੜ੍ਹ ਕੇ, ਕੀ ਉਹਨਾਂ ਨੂੰ ਵੀ ਬਾਅਦ ਚ ਨਿਸ਼ਾਨਾ ਬਣਾਇਆ ਗਿਆ ਸੀ ਉਸ ਵੇਲੇ?
ਦੇਖੋ, ਸੰਗਤਾਂ ਪਹੁੰਚੀਆਂ ਤਿੰਨ ਤਰੀਕ ਨੂੰ, ਮੈਂ ਵੀ ਉੱਥੇ ਸੀਗਾ ਮੈਂ ਗਿਆ, ਮੈਂ ਜਨਰਲ ਸ਼ਬੇਗ ਸਿੰਘ ਨੂੰ ਵੀ ਮਿਲਿਆ, ਬਟ ਜਨਰਲ ਸ਼ਬੇਗ ਸਿੰਘ ਜੀ ਕਾਫੀ ਬਿਜ਼ੀ ਸੀਗੇ, ਕਾਫੀ ਬਿਜ਼ੀ ਸੀਗੇ ਮੋਰਚੇਬੰਦੀ ਦੇ ਵਿੱਚ, ਕਿਉਂਕਿ ਉਹ ਇੱਕ ਆਰਮੀ ਦਿਮਾਗ ਸੀ, ਫੌਜੀ ਦਿਮਾਗ ਸੀਗਾ।
ਜੀ। ਹੂੰ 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 ਹੂੰ
ਫੌਜੀ ਦਿਮਾਗ ਜਿਹੜਾ ਨਾ ਬਹੁਤ ਛੇਤੀ ਅੰਦਾਜ਼ਾ ਲਗਾ ਲੈਂਦਾ ਹੈ ਕਿ ਬਈ ਆਰਮੀ ਦੀ ਮੂਵਮੈਂਟ ਤੋਂ ਕਿ ਬਈ ਕੁਝ ਹੋਣ ਵਾਲਾ ਹੈ।
ਹੂੰ ਹੂੰ
ਅਸੀਂ ਸਿਵਲੀਅਨਸ ਹੈਗੇ ਹਾਂ, ਅਸੀਂ ਇੰਨੇ ਛੇਤੀ ਅੰਦਾਜ਼ਾ ਨਹੀਂ ਲਗਾ ਸਕਦੇ। ਲੇਕਿਨ ਮੈਂ ਉਹਨਾਂ ਦੀ ਬਾਡੀ ਲੈਂਗੁਏਜ ਤੋਂ, ਸਿਰਫ ਮੇਰੇ ਨਾਲ ਉਸ ਦਿਨ ਫਤਿਹ ਦੀ ਸਾਂਝ ਹੋਈ ਹੈ ਜਨਰਲ ਸ਼ਬੇਗ ਸਿੰਘ ਦੇ ਨਾਲ, ਹੋਰ ਵੀ ਮੈਨੂੰ ਬਹੁਤ ਸਾਰੇ ਸਿੰਘ ਮਿਲੇ, ਲੇਕਿਨ ਐਦਾਂ ਲੱਗ ਰਿਹਾ ਸੀਗਾ ਕਿ ਵੀ ਬਹੁਤ ਵੱਡੀ ਪੱਧਰ ਤੇ ਉੱਤੇ ਜਿਹੜਾ ਹੈ ਮੋਰਚੇਬੰਦੀ ਹੋ ਰਹੀ ਹੈ।
ਹੂੰ
ਲੇਕਿਨ ਇਸ ਗੱਲ ਦੀ ਤਾਂ ਇਲਮ, ਇਸ ਗੱਲ ਦਾ ਕਦੀ ਵੀ ਅਸੀਂ ਇਮੇਜਿਨ ਵੀ ਨਹੀਂ ਕੀਤਾ ਸੀਗਾ ਕਿ ਦਰਬਾਰ ਸਾਹਿਬ ਤੇ ਐਡੇ ਵੱਡੇ ਲਾਰਜ ਸਕੇਲ ਦੇ ਉੱਤੇ ਜਿਹੜਾ ਹੈ ਉਹ ਹਮਲਾ ਹੋਏਗਾ, ਆਰਮੀ ਵੀ ਆਏਗੀ, ਔਰ ਦੇ ਨੇਵਲ ਦੇ ਜਿਹੜੇ ਸੀਗੇ ਉਹ ਵੀ ਬੰਦੇ ਵੀ ਆਣਗੇ, ਏਅਰ ਫੋਰਸ ਵੀ ਇਸਤੇਮਾਲ ਕੀਤੀ ਜਾਏਗੀ, ਕਮਾਂਡੋਸ ਇਸਤੇਮਾਲ ਕੀਤੇ ਜਾਣਗੇ, ਟੈਂਕ ਆਣਗੇ, ਜ਼ਹਿਰੀਲੀ ਗੈਸਾਂ ਛੋੜੀਆਂ ਛੱਡੀਆਂ ਜਾਣਗੀਆਂ, ਹੋਰ ਨਿੱਕੇ ਨਿੱਕੇ ਦੁੱਧ ਚੁੰਘਦੇ ਬੱਚੇ ਜਿਹੜੇ ਨੇ ਉਹ ਵੀ ਗੋਲੀਆਂ ਨਾਲ ਮਾਰਤੇ ਜਾਣਗੇ।
ਹੂੰ ਹੂੰ
ਐਸਾ ਕਦੀ ਕਲਪਨਾ ਨਹੀਂ ਕੀਤੀ ਗਈ ਸੀਗੀ, ਐਸੀ ਕਦੀ ਖਿਆਲ ਨਹੀਂ ਕੀਤਾ ਗਿਆ ਸੀਗਾ, ਕਿਉਂਕਿ ਇਸ ਗੱਲ ਦਾ ਕਿਸੇ ਵੀ ਬੰਦੇ ਨੇ, ਈਵਨ ਸੰਤ ਜਰਨੈਲ ਸਿੰਘ ਖਾਲਸਾ ਦੇ ਜਿਹੜੇ ਨੇੜਲੇ ਬੰਦੇ ਨੇ ਜਿਹੜੇ ਬਚ ਗਏ, ਉਹਦੇ ਬਾਅਦ ਜਿਹੜੇ ਉੱਥੋਂ ਨਿਕਲ ਕੇ ਵੀ ਆ ਗਏ ਪੰਜ ਛੇ ਤਰੀਕ ਨੂੰ, ਉਹਨਾਂ ਨਾਲ ਵੀ ਜਿਸ ਵੇਲੇ ਰਾਬਤਾ ਹੋਇਆ ਤੇ ਉਹ ਵੀ ਕਹਿੰਦੇ ਕਿ ਇਸ ਗੱਲ ਦਾ ਸਾਨੂੰ ਕਦੀ ਆਈਡੀਆ ਵੀ ਨਹੀਂ ਸੀਗਾ ਕਿ ਬਈ ਐਡੇ ਵੱਡੇ ਪੱਧਰ ਤੇ ਜਿਹੜਾ ਹੈ ਉਹ ਹਮਲਾ ਹੋਏਗਾ।
ਹੂੰ
ਸੋ
ਲੇਕਿਨ ਪ੍ਰੋਫੈਸਰ ਸਾਹਿਬ, ਹਮੇਸ਼ਾ ਮਿੱਥ ਇਹੀ ਲਗਾਈ ਜਾਂਦੀ ਆ ਕਿ ਅ, ਸੰਤ ਜਰਨੈਲ ਸਿੰਘ ਖਾਲਸਾ ਹਮੇਸ਼ਾ ਕਹਿੰਦੇ ਸਨ ਕਿ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਂ ਅ, ਸੱਚਖੰਡ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਹੋਏਗਾ ਤਾਂ ਉਹਦਾ ਜਵਾਬ ਦਿੱਤਾ ਜਾਏਗਾ। ਕੀ ਲੱਗਦਾ ਸੀਗਾ ਕਿ ਪਹਿਲੋਂ ਤੋਂ ਤਿਆਰੀ ਸ਼ੁਰੂ ਕਰ ਦਿੱਤੀ ਗਈ ਸੀ ਇਸ ਚੀਜ਼ ਨੂੰ ਲੈ ਕੇ? ਕਿਉਂਕਿ ਤੁਸੀਂ ਜਾਂਦੇ ਰਹੇ ਹੋ, ਤੁਸੀਂ ਜ- ਅ, ਸੰਤਾਂ ਨੂੰ ਵੀ ਮਿਲੇ ਹੋ, ਤੁਸੀਂ ਅ, ਜਨਰਲ ਸ਼ਬੇਗ ਸਿੰਘ ਹੁਣਾਂ ਨੂੰ ਵੀ ਮਿਲੇ ਹੋ, ਤੁਸੀਂ ਮੁਲਾਕਾਤ ਵੀ ਉਹਨਾਂ ਦੀ ਕਰਾਈ। ਕਦੀ ਤੁਹਾਨੂੰ ਲੱਗਾ ਸੀਗਾ ਕਿ ਸੰਤਾਂ ਲਾਗੇ ਬੈਠ ਕੇ ਕਿ ਯਾਰ ਆਹ ਚੀਜ਼ ਜਿਹੜੀ ਹੈ ਹੋ ਰਹੀ ਹੈ, ਜਾਂ ਸੰਤਾਂ ਨਾਲ ਵਿਚਾਰ ਕੀਤਾ ਗਿਆ ਹੋਵੇ ਕਿ ਹਾਂਜੀ ਸੰਤ ਜੀ ਆਹ ਚੀਜ਼ ਇੱਦਾਂ ਬਾਹਰ ਅ, ਨ- ਮਿੱਥ ਨਜ਼ਰ ਆ ਰਹੀ ਹੈ ਕਿ ਅਟੈਕ ਹੋ ਸਕਦਾ, ਕਦੀ ਤੁਹਾਨੂੰ ਲੱਗਾ ਸੀਗਾ, ਕਿਉਂਕਿ ਤੁਸੀਂ ਉਹਨਾਂ ਨੂੰ ਮਿਲੇ ਵੀ ਸੀਗੇ ਦੋ ਤਿੰਨ ਵਾਰ?
ਦੇਖੋ, ਇਸ ਗੱਲ ਦੀਆਂ ਕਈ ਵਾਰ ਇਹ ਗੱਲਾਂ ਜ਼ਰੂਰ ਹੁੰਦੀਆਂ ਸੀਗੀਆਂ ਕਿ ਭਾਰਤ ਦੀ ਫੌਜ ਕਿਸੇ ਵੇਲੇ ਵੀ ਕੋਈ ਐਸਾ ਹਮਲਾ ਕਰ ਸਕਦੀ ਹੈ, ਔਰ ਉਹ ਹਮਲੇ ਦੀ ਜੋ ਰੂਪਰੇਖਾ ਇਸ ਪ੍ਰਕਾਰ ਦੀ ਸੀਗੀ ਕਿ ਇਹ ਬਾਹਰੋਂ ਹੀ ਅਟੈਕ ਕਰਨਗੇ,
ਅੰਦਰ ਆਉਣ ਦੀ ਕੋਈ
ਸੰਭਾਵਨਾ ਨਹੀਂ ਸੀਗੀ, ਅੰਦਰ ਆਉਣ ਦੀ ਸੰਭਾਵਨਾ ਨਹੀਂ ਸੀਗੀ। ਹੋਰ ਪਹਿਲੀ ਤਰੀਕ ਨੂੰ ਵੀ ਇਹਨਾਂ ਨੇ ਬਾਹਰੋਂ ਹੀ ਫਾਇਰਿੰਗ ਕੀਤੀ ਹੈ ਤੇ ਉਮੀਦ ਤਾਂ ਇਹੋ ਹੀ ਲਗਾਈ ਜਾਂਦੀ ਸੀਗੀ ਕਿ ਇਹ ਬਾਹਰੋਂ ਹੀ ਇਹ ਹਮਲਾ ਕਰਨਗੇ ਔਰ ਬਾਹਰੋਂ ਜਿਹੜੀ ਫਾਇਰਿੰਗ ਹੈ ਉਹ ਅਕਾਲ ਤਖ਼ਤ ਤੇ ਹੋ ਸਕਦੀ ਹੈ, ਹੋਰ ਬਿਲਡਿੰਗਾਂ ਤੇ ਹੋ ਸਕਦੀ ਹੈ। ਸੋ ਲੇਕਿਨ ਇਹ ਉਮੀਦ ਨਹੀਂ ਸੀਗੀ ਕਿ ਵੀ ਸਰਕਾਰ ਜਿਹੜੀ ਹੈ, ਫੌਜ ਜਿਹੜੀ ਹੈ, ਉਹ ਇਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੇ ਅੰਦਰ ਇਸ ਤਰੀਕੇ ਨਾਲ ਪ੍ਰਵੇਸ਼ ਕਰੇਗੀ, ਐਂਟਰੀ ਕਰੇਗੀ ਔਰ ਇੰਨਾ ਕੁਝ ਸੰਗਤਾਂ ਨੂੰ ਜਿਹੜਾ ਨੁਕਸਾਨ ਕਰੇਗੀ, ਕਿਉਂਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਸੀਗੀਆਂ ਔਰਤਾਂ, ਬੱਚੇ, ਬਜ਼ੁਰਗ ਉਹ ਮਾਰੇ ਗਏ ਇਹ ਸਾਰੇ ਦੇ ਵਿੱਚ। ਔਰ ਇਹ ਸਾਰੀ ਘਟਨਾਕ੍ਰਮ ਦੇ ਵਿੱਚ ਮੈਂ ਸਮਝਦਾ ਕਿ ਭਾਰਤ ਦੀਆਂ ਖੁਫੀਆ ਏਜੰਸੀਆਂ ਹੋਰ ਅਡਵਾਨੀ ਦਾ ਸ਼ਹਿ ਦੇਣੀ ਤੇ ਅਕਾਲੀ ਦਲ ਦੀਆਂ ਜਿਹੜੀਆਂ ਚਿੱਠੀਆਂ ਗਈਆਂ ਨੇ, ਅਕਾਲੀ ਦਲ ਨੇ ਜਿਹੜਾ ਇਸ ਨੂੰ ਸਮਰਥਨ ਦਿੱਤਾ ਹੈ ਪਰਦੇ ਪਿੱਛੇ ਰਹਿ ਕਰਕੇ ਕਿ ਭਈ ਹੁਣ ਸੰਤ ਜਰਨੈਲ ਸਿੰਘ ਸਿੱਖ ਪੋਲਿਟਿਕਸ ਉੱਤੇ ਛਾ ਗਿਆ।
ਲੇਕਿਨ ਤੁਸੀਂ ਕਹਿ ਰਹੇ ਹੋ ਕਿ ਸੰਤ ਜੀ ਜਿਹੜੇ ਨੇ ਉਹ ਪੋਲਿਟਿਕਸ ਤੇ ਛਾ ਗਏ ਨੇ, ਲੇਕਿਨ ਕਈ ਤਸਵੀਰਾਂ ਇਸ ਤਰ੍ਹਾਂ ਦੀਆਂ ਵੀ ਸਾਹਮਣੇ ਆਉਂਦੀਆਂ ਨੇ ਜਿਸ 'ਚ ਜੋ ਪ੍ਰਕਾਸ਼ ਸਿੰਘ ਬਾਦਲ ਨੇ ਖੁਦ ਉਹਨਾਂ ਨੂੰ ਪਗੜੀ ਦੀ ਰਸਮ ਜਿਹੜੀ ਆ ਉਹ ਅਦਾ ਕਰਦੇ ਹੋਏ ਨਜ਼ਰ ਆਉਂਦੇ ਨੇ, ਉਹ ਵੀ ਤਸਵੀਰਾਂ ਕਈ ਜਗ੍ਹਾ ਤੇ ਸਾਹਮਣੇ ਆਉਂਦੀਆਂ ਨੇ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀ ਤਸਵੀਰਾਂ ਨੇ ਜਿਹੜੀਆਂ ਅਕਾਲੀ ਦਲ ਦੇ ਨਾਲ ਜੁੜੇ ਹੋਏ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ ਕਿ ਜੇ ਅਕਾਲੀ ਦਲ ਜਿਹੜਾ ਆ ਉਹ ਇਸ ਤਰ੍ਹਾਂ ਦਾ ਕੰਮ ਕਰ ਸਕਦਾ ਹੈ? ਮੇਰੀ ਮਿੱਥ ਹੈ ਕਿ ਸ਼ਾਇਦ ਹੋ ਸਕਦਾ ਹੈ ਕਿ ਜਾਣਬੁੱਝ ਕੇ ਨਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ।
ਸਿਆਸਤਦਾਨ ਜਿਸ ਵੇਲੇ ਇੱਕ ਚੜ੍ਹਦੇ ਹੋਏ ਸੂਰਜ ਭਾਵ ਕਹਿਣ ਦਾ ਕਿ ਸੰਤ ਜਰਨੈਲ ਸਿੰਘ ਖਾਲਸਾ ਉਹਨਾਂ ਨੂੰ ਜਾਂ ਕਿਸੇ ਨੂੰ ਕੋਈ ਪਗੜੀ ਦੀ ਜਾਂ ਦਸਤਾਰ ਦੀ ਰਸਮ ਕਰਦੇ ਨੇ ਨਾ, ਇੱਕ ਸਿਆਸਤ ਤੋਂ ਪ੍ਰੇਰਿਤ ਗੱਲਾਂ ਨੇ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹਨਾਂ ਦੇ ਆਖੇ ਵਿੱਚ ਆ ਗਏ। ਇਹ ਤਾਂ ਸਿਰਫ ਇੱਕ ਉਹਨਾਂ ਨੂੰ ਪਤਾ ਹੁੰਦਾ ਕਿ ਹਾਂ ਬਈ ਇਹਨਾਂ ਦੀ ਪਿੱਛੇ ਇੱਕ ਫੋਲੋਇੰਗ ਹੈਗੀ ਹੈ ਔਰ ਉਹਦੇ ਕਰਕੇ ਇਹ ਸਾਰਾ ਕੁਝ ਹੁੰਦਾ ਹੈ। ਲੇਕਿਨ ਇੱਕ ਗੱਲ ਯਕੀਨਨ ਤੌਰ ਤੇ ਮੰਨੋ ਕਿ ਬਾਦਲਾਂ ਦੀ ਅਪਰੋਚ ਸੰਤ ਜਰਨੈਲ ਸਿੰਘ ਦੇ ਪ੍ਰਤੀ ਕਦੀ ਵੀ ਸੁਹਿਰਦ ਨਹੀਂ ਸੀਗੀ। ਉਹ
ਤੁਹਾਨੂੰ ਲੱਗਾ ਕਦੀ ਮਿਲੇ ਹੋ ਪ੍ਰਕਾਸ਼ ਸਿੰਘ ਬਾਦਲ ਹੋਣਾ ਨਾਲ ਜਾਂ ਕੋਈ ਗੱਲਬਾਤ ਹੁੰਦੀ ਹੋਵੇ?
ਸੰਤ ਜਰਨੈਲ ਸਿੰਘ ਖਾਲਸਾ ਨੇ ਕਦੀ ਵੀ ਬਾਦਲ ਨੂੰ ਇੱਕ ਚੰਗੇ ਇਨਸਾਨ ਦੇ ਰੂਪ ਵਿੱਚ ਨਹੀਂ ਵੇਖਿਆ।
ਤੁਹਾਡੇ ਨਾਲ ਕਦੀ ਗੱਲ ਹੋਈ ਇਸ ਬਾਬਤ?
ਮੈਂ ਕਹਿੰਦਾ ਜੀ, ਭਾਈ ਅਮਰੀਕ ਸਿੰਘ ਦੇ ਨਾਲ ਮੇਰਾ ਉੱਠਣਾ ਬਹਿਣਾ ਬਹੁਤ ਸੀਗਾ।
ਜੀ।
ਭਾਈ ਅਮਰੀਕ ਸਿੰਘ ਖਾਲਸਾ ਕਾਲਜ ਦੇ ਸਟੂਡੈਂਟ ਸੀਗੇ। ਸੰਤ ਜਰਨੈਲ ਸਿੰਘ ਖਾਲਸਾ ਨੂੰ ਮੈਂ ਇੱਕ ਵਾਰੀ ਨਹੀਂ, ਅਨੇਕਾਂ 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 ਵਾਰੀ ਮਿਲਿਆ। ਹੋਰ ਹੋਰ ਸਾਰੀ ਮਿਲਣੀਆਂ ਦਾ ਮੈਂ ਇੱਕ ਨਿਚੋੜ ਕੱਢਦਾ ਕਿ ਉਹ ਵਿਅਕਤੀ ਅੰਦਰੋਂ ਤੇ ਬਾਹਰੋਂ ਇੱਕੋ ਹੀ ਸੀਗਾ। ਉਹਦੀ ਕਥਨੀ ਤੇ ਉਹਦੀ ਕਰਨੀ ਦੇ ਵਿੱਚ ਸੰਤ ਜਰਨੈਲ ਸਿੰਘ ਦੀ ਕੋਈ ਫਰਕ ਮੈਨੂੰ ਅੱਜ ਦੀ ਡੇਟ ਵਿੱਚ ਨਜ਼ਰ ਨਹੀਂ ਆਇਆ। ਜਦ ਕਿ ਅੱਜ ਦੇ ਜਿਹੜੇ ਧਾਰਮਿਕ ਆਗੂ ਨੇ, ਚੁਰਾਸੀ ਦੇ ਬਾਅਦ ਜੇਕਰ ਮੈਂ ਦਮਦਮੀ ਟਕਸਾਲ ਦਾ ਵਿਸ਼ਲੇਸ਼ਣ ਕਰਾਂ ਤਾਂ ਮੈਨੂੰ ਲੱਗਦਾ ਹੈ ਕਿ ਉਹਦੇ ਬਾਅਦ ਦਮਦਮੀ ਟਕਸਾਲ ਦਾ ਉਹ ਰੁਤਬਾ ਨਹੀਂ ਰਿਹਾ, ਉਹ ਰੋਬ ਨਹੀਂ ਰਿਹਾ, ਉਹ ਡਰ ਨਹੀਂ ਰਿਹਾ ਸਰਕਾਰ ਦੇ ਉੱਤੇ ਜੋ ਸੰਤ ਜਰਨੈਲ ਸਿੰਘ ਦੇ ਵੇਲੇ ਹੁੰਦਾ ਸੀਗਾ। ਉਨਤਾਲੀ ਸਾਲਾਂ ਦੇ ਵਿੱਚ ਜਿਹੜਾ ਦਮਦਮੀ ਟਕਸਾਲ ਦਾ ਗ੍ਰਾਫ ਉੱਪਰ ਨਹੀਂ ਗਿਆ ਬਲਕਿ ਥੱਲੇ ਆਇਆ ਹੈ, ਉਹਦੇ ਵਿੱਚ ਕਾਰਨ ਕੀ ਹੈ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇੱਕ ਵੱਖਰੀ ਤੇ ਇੱਕ ਵਿਲੱਖਣ ਸ਼ਖਸੀਅਤ ਸੀਗੀ ਜੋ ਕਿ ਕਥਨੀ ਤੇ ਕਰਨੀ ਦੇ ਸੂਰਮੇ ਸੀਗੇ। ਔਰ ਇਹੋ ਕਾਰਨ ਹੈ ਕਿ ਚੁਰਾਸੀ ਦੇ ਬਾਅਦ ਦਮਦਮੀ ਟਕਸਾਲ ਮਹਿਤਾ ਚੌਂਕ ਜਿਹੜੀ ਸੀਗੀ ਉਹ ਇੱਕ ਤਾਂ ਕੁਝ ਹਿੱਸਿਆਂ 'ਚ ਵੰਡੀ ਗਈ, ਕੋਈ ਖਿੰਡਰੀ ਵੀ, ਤੇ ਜਿੱਥੇ ਜਿੱਥੇ ਵੀ ਇਹਨਾਂ ਨੂੰ ਅਗਵਾਈ ਕਰਨ ਦੀ ਜਿੱਥੇ ਲੋੜ ਪਈ ਉੱਥੇ ਕੌਮ ਦੀਆਂ ਉਮੀਦਾਂ ਦੇ ਮੁਤਾਬਕ ਉਹਦੇ ਬਾਅਦ ਜੋ ਲੀਡਰਸ਼ਿਪ ਆਈ ਉਹ ਕੌਮ ਦੀਆਂ ਉਮੀਦਾਂ ਮੁਤਾਬਕ ਨਹੀਂ ਉਤਰ ਸਕੀ। ਉਹਦੇ ਵਿੱਚ ਐਸਾ ਰਾਜਨੀਤਿਕਰਨ ਭਾਰੂ ਹੋ ਗਿਆ, ਹੋਰ ਬਹੁਤ ਸਾਰੇ ਕਾਰਨ ਬਣ ਗਏ ਜਿਹਦੇ ਕਰਕੇ ਮੈਂ ਸਮਝਦਾ ਹਾਂ ਕਿ ਸੰਤ ਜਰਨੈਲ ਸਿੰਘ ਵਰਗਾ ਸ਼ਖਸੀਅਤ ਸ਼ਾਇਦ ਹੁਣ ਕਾਫੀ ਸਮੇਂ ਬਾਅਦ ਸਾਨੂੰ ਉਡੀਕਣਾ ਪਏਗਾ ਦਮਦਮੀ ਟਕਸਾਲ ਨੂੰ ਐਸਾ ਕੋਈ ਆਗੂ ਮਿਲੇ। ਇਸ ਕਰਕੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਹੜੇ ਸੀਗੇ ਉਹ ਇੱਕ ਵੱਖਰੀ ਹੀ ਜਿਹੜੀ ਪਰਸਨੈਲਿਟੀ ਸੀਗੀ। ਹੋਰ ਮੈਂ ਉਹਨਾਂ ਨੂੰ ਜਿੰਨਾ ਵੀ ਨੇੜਿਓਂ ਦੇਖਿਆ, ਮੈਂ ਤਾਂ ਇਹ ਸਮਝਦਾ ਹਾਂ ਕਿ ਬਾਬਾ ਮਾਣੋ ਚਾਹਲ ਹੋ ਗਿਆ, ਜਥੇਦਾਰ ਸੁਖਦੇਵ ਸਿੰਘ ਬੱਬਰ ਹੋ ਗਏ, ਇਹ ਕੁਝ ਪਰਸਨੈਲਿਟੀਜ਼ ਐਸੀਆਂ ਸੀਗੀਆਂ ਜਿਹੜੀਆਂ ਕਿ ਨਾ ਕੌਮ ਦੇ ਹਿੱਤਾਂ ਦੇ ਵਾਸਤੇ, ਜਿਹਨਾਂ ਦੇ ਰੋਮ ਰੋਮ ਦੇ ਵਿੱਚ ਕੌਮ ਦਾ ਹਿੱਤ ਜਿਹੜਾ ਸੀਗਾ ਸਮਾਇਆ ਹੋਇਆ ਸੀਗਾ।
ਪ੍ਰੋਫੈਸਰ ਸਾਹਿਬ, ਇੱਕ ਤਰੀਕ ਤੋਂ ਲੈ ਕੇ ਤਿੰਨ ਤਰੀਕ ਤੱਕ ਤੁਸੀਂ ਦੱਸਿਆ, ਉਸ ਤੋਂ ਬਾਅਦ ਤੁਸੀਂ ਗਏ ਸੀਗੇ ਸੱਚਖੰਡ ਸ੍ਰੀ ਦਰਬਾਰ ਸਾਹਿਬ, ਕਿਉਂਕਿ ਤਿੰਨ ਤਰੀਕ ਤੋਂ ਤਿੰਨ ਤਿੰਨ ਤਰੀਕ, ਚਾਰ ਤਰੀਕ, ਪੰਜ ਤਰੀਕ ਤੋਂ ਛੇ ਤਰੀਕ ਨੂੰ ਕਹਿੰਦੇ ਬਹੁਤ ਜ਼ਬਰਦਸਤ ਜਿਹੜੀ ਸੀਗੀ ਫਾਇਰਿੰਗ ਹੁੰਦੀ ਰਹੀ ਲਗਾਤਾਰ ਹੀ, ਔਰ ਜਵਾਬੀ ਫਾਇਰ ਜਿਹੜੇ ਸੀਗੇ ਉਹ ਉਹ ਨਾਲ ਮਿਲਦੇ ਹੋਏ ਨਜ਼ਰ ਆਏ ਸੀਗੇ। ਤੁਸੀਂ ਗਏ ਸੀਗੇ ਉਸ ਸਮੇਂ ਕਿ ਜਾਂ ਕਿ ਤੁਹਾਨੂੰ ਜਾਣ ਹੀ ਨਹੀਂ ਉੱਥੇ ਦਿੱਤਾ ਗਿਆ, ਕਿਉਂਕਿ ਸੰਤਾਂ ਦੇ ਨਾਲ ਤੁਸੀਂ ਦੱਸਿਆ ਬਹੁਤ ਤੁਹਾਡੀ ਨੇੜਤਾ ਵੀ ਸੀਗੀ?
ਤਿੰਨ ਤਰੀਕ ਨੂੰ ਅਸੀਂ ਗਏ ਸੀਗੇ ਹੋਰ ਉੱਥੇ ਕੁਝ ਸਮਾਂ ਰਹਿਣ ਦੇ ਬਾਅਦ ਅਸੀਂ ਵਾਪਸ ਆ ਗਏ ਸੀਗੇ।
ਹੂੰ
ਤੇ ਮੈਂ ਕਈ ਵਾਰ ਸੋਚਦਾ ਕਿ ਪਰਮਾਤਮਾ ਦਾ ਹੁਕਮ ਜਿਹੜਾ ਨਾ ਬੜਾ ਅਟਲ ਹੁੰਦਾ ਹੈ।
ਹੂੰ
ਕੌਣ ਇੱਕ ਡਿਵਾਊਟ ਸਿੱਖ ਜਿਹੜਾ ਨਾ ਉਹ ਚਾਹੁੰਦਾ ਕਿ ਬਈ ਮੈਂ ਵੀ ਕਿਸੇ ਕੌਮ ਦੇ ਲੇਖੇ ਲੱਗ ਜਾਵਾਂ, ਕਿਸੇ ਕੌਮ ਦੇ ਕੰਮ ਆ ਜਾਵਾਂ।
ਹੂੰ
ਹੋਰ ਪਤਾ ਨਹੀਂ ਸੀਗਾ ਕਿ ਬਈ ਇਸ ਤਰੀਕੇ ਦਾ ਭਾਣਾ ਵਰਤਣਾ ਹੈ। ਅਸੀਂ ਤਕਰੀਬਨ ਉੱਥੇ ਕੁਛ ਚਿਰ ਰਹਿਣ ਦੇ ਬਾਅਦ ਅਸੀਂ ਫਿਰ ਵਾਪਸ ਆ ਗਏ ਸੀਗੇ। ਸ਼ਾਮ ਨੂੰ ਕਰਫਿਊ ਲੱਗ ਗਿਆ ਸੀਗਾ ਔਰ ਉਹਦੇ ਬਾਅਦ ਤੁਹਾਨੂੰ ਪਤਾ ਹੈ ਕਿ ਸਵੇਰੇ ਚਾਰ ਵਜੇ ਤੋਂ ਬੰਬਾਰਮੈਂਟ ਜਿਹੜੀ ਸੀਗੀ ਉਹ ਸ਼ੁਰੂ ਹੋ ਗਈ ਸੀਗੀ ਸਵੇਰੇ ਚਾਰ ਵਜੇ ਤੋਂ, ਚਾਰ ਤਰੀਕ ਤੋਂ। ਉਹਦੇ ਬਾਅਦ ਨਿਰੰਤਰ ਜਿਹੜਾ ਸੀਗਾ ਇਹ ਤੋਪਾਂ ਦੇ ਗੋਲੇ ਚੱਲਦੇ ਰਹੇ, ਬੰਦੂਕਾਂ ਚੱਲਦੀਆਂ ਰਹੀਆਂ, ਗੋਲੀਆਂ ਚੱਲਦੀਆਂ ਰਹੀਆਂ। ਹੋਰ ਤੁਹਾਨੂੰ ਪਤਾ ਕਿ ਪੰਜ ਛੇ ਤਰੀਕ ਨੂੰ ਟੈਂਕ ਵੀ ਅੰਦਰ ਆ ਗਏ ਸੀਗੇ, ਜ਼ਹਿਰੀਲੀ ਗੈਸਾਂ ਵੀ ਵਰਤੀਆਂ ਗਈਆਂ ਔਰ ਨੇਵਲ ਦੇ ਗੋਤਾਖੋਰ ਵੀ ਆਏ, ਠੀਕ ਹੈ, ਸਾਰਾ ਕੁਝ ਹੋਇਆ। ਔਰ ਛੇ ਤਰੀਕ ਨੂੰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ, ਮੈਂ ਕਿਹਾ ਕਥਨੀ ਤੇ ਕਰਨੀ ਤੇ ਸੂਰਮੇ ਸੀਗੇ, ਉਹ ਉੱਥੋਂ ਐਸਕੇਪ ਹੋ ਸਕਦੇ ਸੀਗੇ, ਕੋਈ ਹੋਰ ਤਰੀਕਾ ਲੱਭ ਲੈ ਸਕਦੇ ਸੀਗੇ, ਲੇਕਿਨ ਸੰਤ ਜਰਨੈਲ ਸਿੰਘ ਖਾਲਸਾ ਆਪਣੀ ਕਥਨੀ ਤੇ ਕਰਨੀ ਤੇ ਸੂਰਮੇ ਰਹਿੰਦੇ ਹੋਏ, ਜਨਰਲ ਸ਼ਬੇਗ ਸਿੰਘ, ਉਹਨਾਂ ਦੇ ਮੰਦਰ ਵੀ ਇੱਕ ਨਾ ਸੀਗਾ ਕਿ ਮੋਹਿ ਮਰਨੇ ਕਾ ਚਾਉ ਹੈ ਮਰੂੰ ਤੋ ਹਰ ਕੇ ਦਵਾਰ। ਇੱਕ ਫੌਜ ਦਾ ਬੰਦਾ ਜਿਹੜਾ ਕਿ ਜਿਹਨੇ ਬੰਗਲਾਦੇਸ਼ ਬਣਾ ਕੇ ਦਿੱਤਾ ਹੋਇਆ ਭਾਰਤ ਨੂੰ, ਠੀਕ ਹੈ, ਉਹ ਤੁਹਾਡੇ ਤੁਹਾਡੇ ਨਾਲ ਰਲ ਕੇ ਉਹ ਬੰਦਾ ਇੱਕ ਦੇਸ਼ ਬਣਾ ਕੇ ਦੇ ਰਿਹਾ ਤੁਹਾਨੂੰ। ਹੋਰ ਕਿਉਂ ਆਇਆ ਇਸ ਪਾਸੇ? ਇਸ ਪਾਸੇ ਭਾਰਤ ਸਰਕਾਰ ਨੇ ਆਪਣੀ ਗਲਤੀਆਂ ਦਾ ਵਿਸ਼ਲੇਸ਼ਣ ਨਹੀਂ ਕੀਤਾ। ਉਹ ਕਿਉਂ ਆਇਆ? ਸੰਤ ਜਰਨੈਲ ਸਿੰਘ ਦੇ ਲਗਭਗ ਨਜ਼ਦੀਕ ਕਿਉਂ ਆਇਆ? ਕਿਉਂ ਉਹਨੂੰ ਇਹ ਜੰਗ ਲੜਨੀ ਪਈ? ਇਹ ਸਭ ਬਹੁਤ ਸਾਰੀਆਂ ਗੱਲਾਂ ਐਸੀਆਂ ਨੇ ਜਿੱਥੇ ਕਿ ਭਾਰਤ ਨੇ ਸਿੱਖਾਂ ਨਾਲ ਧਰੋਹ ਕਮਾਇਆ ਹੈ, ਵਿਸ਼ਵਾਸਘਾਤ ਕੀਤਾ ਹੈ, ਜਿਹਦੇ ਕਰਕੇ ਇਹ ਸਾਰਾ ਕਾਰਾ ਵਰਤਿਆ।
ਪ੍ਰੋਫੈਸਰ ਸਾਹਿਬ, ਜਦੋਂ ਕਿਸੇ ਸਮੇਂ ਬੈਠਦੇ ਹੋਵੋਗੇ ਪਰਿਵਾਰ ਦੇ ਨਾਲ, ਛੇ ਜੂਨ ਦੀਆਂ ਗੱਲਾਂ ਸ਼ੁਰੂ ਹੁੰਦੀਆਂ ਹੋਣਗੀਆਂ, ਕਦੀ ਆਹ ਦਿਮਾਗ 'ਚ ਆਇਆ ਕਿ ਆਹ ਚੀਜ਼ ਨਹੀਂ ਸੀ ਹੋਣੀ ਚਾਹੀਦੀ, ਔਰ ਅੱਖਾਂ ਨਮ ਹੋ ਜਾਂਦੀਆਂ ਹੋਣ ਕਿ ਨਹੀਂ ਯਾਰ, ਆਹ ਚੀਜ਼ ਅਗਰ ਮੈਂ ਉੱਥੇ ਹੁੰਦਾ ਤਾਂ ਸ਼ਾਇਦ ਇਹ ਚੀਜ਼ ਨਾ ਹੁੰਦੀ? ਠੀਕ ਹੈ, ਸਰਕਾਰ ਨੇ ਜੋ ਸੋਚਿਆ ਸੀਗਾ ਉਹ ਤਾਂ ਸੋਚਿਆ ਹੀ ਸੀਗਾ, ਲੇਕਿਨ ਕੁਛ ਨਾ ਕੁਛ ਚੇਂਜ ਹੋ ਸਕਦਾ ਸੀ, ਪਲੈਨਿੰਗ ਚੇਂਜ ਹੋ ਸਕਦੀ ਸੀ। ਤੁਸੀਂ ਵੀ ਨੌਜਵਾਨ ਸੀਗੇ, ਤੁਸੀਂ ਵੀ ਜਾ ਸਕਦੇ, ਤੁਸੀਂ ਵੀ ਸਾਲਟ ਫੜ ਸਕਦੇ ਸੀਗੇ। ਤੁਹਾਨੂੰ ਲੱਗਾ ਕਿ ਯਾਰ ਮੈਂ ਆਪਣੇ ਪਰਿਵਾਰ ਦੇ ਨਾਲ ਰਹਿ ਕੇ ਮੈਨੂੰ ਆਹ ਚੀਜ਼ ਜਿਹੜੀ ਸੀਗੀ ਉਹ ਨਹੀਂ ਹੋਣੀ ਚਾਹੀਦੀ ਸੀ, ਜਾਂ ਇਸ ਤਰ੍ਹਾਂ ਦਾ ਇੰਸੀਡੈਂਟ ਤੁਹਾਡੀਆਂ ਅੱਖਾਂ ਨਮ ਹੋ ਗਈਆਂ ਉੱਥੇ ਜਾ ਕੇ ਦੇਖ ਕੇ ਤੁਸੀਂ ਕਹਿੰਦਾ ਕਿ ਨਹੀਂ ਯਾਰ ਇਹ ਚੀਜ਼ ਨਹੀਂ ਸੀ ਹੋਣੀ ਚਾਹੀਦੀ?
ਤੁਸੀਂ ਅੱਖਾਂ ਨਮ ਹੋਣ ਦੀ ਗੱਲ ਕੀਤੀ ਹੈ, ਮੈਂ ਆਪਣੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ, ਜਿਸ ਤਰੀਕੇ ਸਾਨੂੰ ਖਬਰ ਜਿਸ ਵੇਲੇ ਇਹ ਬੀਬੀਸੀ ਤੋਂ ਆਈ ਕਿ ਵੀ ਸੰਤ ਜਰਨੈਲ ਸਿੰਘ ਹੋਰੀ ਇਸ ਸੰਸਾਰ ਵਿੱਚ ਨਹੀਂ ਰਹੇ, ਯਕੀਨ ਮੰਨਣਾ ਕਿ ਮੈਂ ਉਸ ਵੇਲੇ ਆਪਣੇ ਸਹੁਰੇ ਘਰ ਸੀਗਾ ਅੰਮ੍ਰਿਤਸਰ ਦੇ ਵਿੱਚ ਹੀ, ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਸੀਗਾ। ਮੈਂ ਉੱਥੇ ਜਾ ਕੇ ਕਿ ਤੁਸੀਂ ਅੱਖਾਂ ਨਮ ਦੀ ਗੱਲ ਕਰ ਰਹੇ ਹੋ, ਮੈਂ ਉੱਥੇ ਬਹੁਤ ਰੋਇਆ ਕਿ ਸਾਡੇ ਹਰਮੰਦਰ ਸਾਹਿਬ ਨਾਲ ਇਹ ਹੋਇਆ, ਸਾਡੇ ਅਕਾਲ ਤਖਤ ਸਾਹਿਬ ਨਾਲ ਇਹ ਹੋਇਆ, ਸੰਤ ਜਰਨੈਲ ਸਿੰਘ ਨਾਲ ਇੱਦਾਂ ਹੋ ਗਿਆ, ਬਾਕੀ ਸਿੰਘਾਂ ਨਾਲ ਇੱਦਾਂ ਹੋ ਗਿਆ। ਇਹ ਸੁਭਾਵਿਕ ਹੈ। ਸਿੱਖ ਦਾ ਰਿਸ਼ਤਾ ਜਿਹੜਾ ਨਾ, ਚੇਤੇ ਰੱਖਣਾ, ਉਹ ਆਪਣੇ ਗੁਰੂ ਘਰ ਦੇ ਨਾਲ ਅਟੁੱਟ ਹੈ। ਸਿੱਖ ਦਾ ਰਿਸ਼ਤਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਅਟੁੱਟ ਹੈ। ਸਿੱਖ ਦਾ ਰਿਸ਼ਤਾ ਗੁਰਸਿੱਖਾਂ ਦੇ ਨਾਲ ਅਟੁੱਟ ਹੈ। ਔਰ ਉਹਦੇ ਵਿੱਚ ਚੇਤੇ ਰੱਖਣਾ, ਹੋਰ ਕੋਈ ਵਿਚਕਾਰ ਨਹੀਂ ਆਂਦਾ।
ਉਸ ਰਿਸ਼ਤੇ ਵਿੱਚ ਹੋਰ ਕੋਈ ਵਿਚਕਾਰ ਨਹੀਂ ਆਂਦਾ। ਕਈ ਵਾਰ ਤਾਂ ਐਸਾ ਵੀ ਹੋ ਜਾਂਦਾ, ਇਤਿਹਾਸ ਵਿੱਚ ਇਹ ਗੱਲਾਂ ਹੈਗੀਆਂ ਨੇ, ਜਿਸ ਵੇਲੇ ਇੱਕ ਬੱਚੇ ਨੇ ਕਹਿਤਾ ਕਿ ਮੇਰੀ ਮਾਂ ਝੂਠ ਬੋਲਦੀ ਹੈ, ਇਹ ਮੈਨੂੰ ਬਚਾਉਣ ਲਈ ਆਈ ਹੈ ਮੁਗਲਾਂ ਤੋਂ ਹੈ, ਤੇ ਮੇਰੀ ਮਾਂ ਕਹਿ ਰਹੀ ਹੈ ਕਿ ਮੈਂ ਸਿੱਖ ਨਹੀਂ ਹੈਗਾ ਤੇ ਮੈਨੂੰ ਛੱਡਤਾ ਜਾਏ, ਲੇਕਿਨ ਕਹਿੰਦਾ ਮੇਰੀ ਮਾਂ ਝੂਠ ਬੋਲ ਰਹੀ ਹੈ। ਉਹਨੇ ਆਪਣੀ ਮਾਂ ਦੇ ਰਿਸ਼ਤੇ ਨੂੰ ਠੁਕਰਾਤਾ ਉਹ ਬੱਚੇ ਨੇ ਤੇ ਕਹਿਤਾ ਮੈਨੂੰ ਸ਼ਹੀਦ ਕਰੋ। ਸੋ ਸਿੱਖ ਦਾ ਜਿਹੜਾ ਗੁਰੂ ਨਾਲ ਰਿਸ਼ਤਾ ਹੈ ਨਾ, ਉਸ ਰਿਸ਼ਤੇ ਦੇ ਵਿੱਚ ਚੇਤੇ ਰੱਖਣਾ ਕੋਈ ਹੋਰ ਵਿਚਕਾਰ ਨਹੀਂ ਆਂਦਾ। ਸੋ ਅੱਖਾਂ ਨਮ ਵੀ ਹੋਈਆਂ। ਹੁਣ ਮੈਂ ਇਹ ਗੱਲ ਅੱਜ ਤੱਕ ਕਿਸੇ ਨੂੰ ਨਹੀਂ ਦਿੱਤੀ। ਅਨੇਕਾਂ ਵਾਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮੇਰੇ ਸੁਪਨਿਆਂ ਵਿੱਚ ਆਏ, ਸੁਪਨਿਆਂ ਵਿੱਚ ਆਏ, ਔਰ ਇੱਥੇ ਤੱਕ ਉਹਨਾਂ ਨੇ ਕਿਹਾ ਕਿ ਵੀ ਚੜ੍ਹਦੀ ਕਲਾ 'ਚ ਰਹਿਣਾ ਹੈ। ਭਾਵ ਕਹਿਣ ਦਾ ਇੱਕ ਮੈਂ ਕੁਝ ਆਪਣੀ ਫੀਲਿੰਗਸ ਅੱਜ ਸ਼ੇਅਰ ਕਰ ਰਿਹਾ ਉਨਤਾਲੀ ਸਾਲਾਂ ਬਾਅਦ ਕਿ ਭਈ ਉਹ ਸੁਪਨਿਆਂ ਵਿੱਚ ਵੀ ਆਏ। ਔਰ ਇਹ ਮੈਂ ਕਿਉਂਕਿ ਮੈਂ ਸਿਆਸਤਦਾਨ ਨਹੀਂ ਹੈਗਾ, ਮੈਂ ਸਟੇਜਾਂ ਜਾ ਕਰਕੇ ਇਹ ਗੱਲਾਂ ਕਹਿ ਕੇ ਕੋਈ ਆਪਣਾ ਮੈਂ ਪੋਲੀਟੀਕਲ ਕੈਰੀਅਰ ਨਹੀਂ ਬਣਾਉਣਾ। ਮੈਂ ਉਨਤਾਲੀ ਸਾਲ ਅਗਰ ਮੈਂ ਗੱਲ ਨਹੀਂ ਕੀਤੀ ਤੇ ਮੈਂ ਪੋਲੀਟੀਕਲ ਕੈਰੀਅਰ ਬਣਾਉਣ ਵਾਸਤੇ ਗੱਲਾਂ ਨਹੀਂ ਕਰ ਰਿਹਾ। ਮੈਂ ਤਾਂ ਸਿਰਫ ਤੁਸੀਂ ਨਮ ਦੀ ਗੱਲ ਕੀਤੀ, ਮੈਨੂੰ ਬਹੁਤ ਕੁਝ ਚੇਤੇ ਆ ਗਿਆ। ਤੋ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਨਾ, ਇਹ ਇੱਕ ਦਿਲਾਂ ਦੀ ਸਾਂਝ ਹੁੰਦੀ ਹੈ। ਜ਼ਰੂਰੀ ਨਹੀਂ ਕਿ ਮੈਂ ਦਮਦਮੀ ਟਕਸਾਲ ਦਾ ਹੋਵਾਂ। ਮੈਂ ਤਾਂ ਬੱਬਰ ਖਾਲਸਾ ਦੇ ਨਾਲ, ਸੁਖਦੇਵ ਸਿੰਘ ਨਾਲ ਮੈਂ ਕੰਪਨੀ ਕੀਤੀ ਬਹੁਤ, ਲੇਕਿਨ ਸੰਤਾਂ ਨੂੰ ਵੀ ਪਤਾ ਸੀਗਾ ਕਿ ਇਹ ਸ਼ਖਸ ਜਿਹੜਾ ਹੈ ਇਹ ਬੇਸਿਕਲੀ ਪੰਥਕ ਹੈ, ਇਹ ਪੰਥਕ ਹੈ। ਤੇ ਸੰਤਾਂ ਦੇ ਯਾਦ, ਸੰਤਾਂ ਨੂੰ ਸੁਪਨੇ ਵਿੱਚ ਦੇਖਣਾ, ਮੈਂ ਸਮਝਦਾ ਹਾਂ ਕਿ ਇਹ ਮੇਰੇ ਕੁਝ ਭਾਗ ਚੰਗੇ ਸੀਗੇ, ਰਿਸ਼ਤਾ ਚੰਗਾ ਸੀਗਾ, ਜਿਹਦੇ ਕਰਕੇ ਮੈਂ ਸਾਰਾ ਕੁਝ ਵੇਖਿਆ।
ਪ੍ਰੋਫੈਸਰ ਸਾਹਿਬ, ਬਾਅਦ ਚੋਂ ਛੇ ਤਰੀਕ ਤੋਂ ਬਾਅਦ ਗਏ ਸੀਗੇ ਸ਼੍ਰੀ ਅਕਾਲ ਤਖਤ ਸਾਹਿਬ ਦੇਖਣ ਵਾਸਤੇ, ਔਰ ਜਦੋਂ ਉਹ ਜਦੋਂ ਉਹ ਵੇਖਿਆ ਮੰਜ਼ਰ ਤੇ ਕੀ ਦਿਮਾਗ 'ਚ ਚੱਲਿਆ ਉਸ ਵੇਲੇ?
ਮੈਂ ਤੁਹਾਨੂੰ ਇਹ ਵੀ ਕਲੀਅਰ ਕਰ ਦਿਆਂ ਅੱਜ, ਜਿਹੜੀ ਤੁਸੀਂ ਢੱਠੇ ਅਕਾਲ ਤਖਤ ਦੀ ਫੋਟੋ ਦੇਖਦੇ ਹੋ ਨਾ, ਠੀਕ ਹੈ ਜੀ, ਇਹ ਫੋਟੋ ਕਾਫੀ ਵੱਡੇ ਪੱਧਰ ਤੱਕ ਸਰਕੂਲੇਟ ਕਰਨ ਵਿੱਚ ਸਾਡਾ ਵੀ ਯੋਗਦਾਨ ਹੈ। ਅਸੀਂ ਕਰਫਿਊ ਖੁੱਲ੍ਹਣ ਦੇ ਬਾਅਦ ਉੱਥੇ ਗਏ ਹਾਂ। ਮੇਰੇ ਖਿਆਲ ਮੁਤਾਬਕ ਕੋਈ ਐਸੀ ਔਰਤ, ਕੋਈ ਬੱਚੀ, ਕੋਈ ਬੱਚਾ, ਕੋਈ ਬਜ਼ੁਰਗ, ਕੋਈ ਵੀ ਨਹੀਂ ਹੋਏਗਾ ਜਿਹੜਾ ਉੱਥੇ ਜਾ ਕੇ ਰੋਇਆ ਨਹੀਂ। ਕੋਈ, ਮੈਂ ਤਾਂ ਕਹਿੰਦਾ ਕਿ ਪੱਥਰ ਤੋਂ ਪੱਥਰ ਦਿਲ ਵੀ ਹੋਏਗਾ ਨਾ, ਉਹ ਵੀ ਉੱਥੇ ਜਾ ਕੇ ਰੋਇਆ। ਸੋ ਕਰਫਿਊ ਖੁੱਲ੍ਹਣ ਦੇ ਬਾਅਦ ਜਿਸ ਵੇਲੇ ਸਾਰਾ ਕੁਝ ਹੋਇਆ, ਦੇਖਿਆ ਸੀ ਤੇ ਲੋਕ ਮੈਂ ਦੇਖਿਆ ਭੁੱਬਾਂ ਮਾਰ ਮਾਰ ਕੇ ਰੋ ਰਹੇ ਸੀਗੇ।
ਕਹਿੰਦੇ ਇੰਦਰਾ ਗਾਂਧੀ ਜਦੋਂ ਪਹੁੰਚੇ, ਉਹਨਾਂ ਨੇ ਵੀ, ਉਹਨਾਂ ਦਾ ਵੀ ਹੋਕਾ ਨਿਕਲਿਆ ਸੀ ਉੱਥੇ। ਇਹ ਕੀ ਹੋ ਗਿਆ?
ਦੇਖੋ ਦੇਖੋ ਦੇਖੋ, ਇੰਦਰਾ ਗਾਂਧੀ ਦਾ ਹੋਕਾ ਨਿਕਲਿਆ ਜਾਂ ਨਹੀਂ ਨਿਕਲਿਆ, ਸਾਡੇ ਵਾਸਤੇ ਉਹ ਮੀਨਿੰਗਲੈਸ ਹੈ, ਸਾਡੇ ਵਾਸਤੇ ਕੋਈ ਉਹਦੀ ਮੀਨਿੰਗ ਨਹੀਂ ਹੈਗਾ।
ਇਹ ਮਿੱਥਿਆ ਕਿ ਸਹੀ ਹੈ?
ਠੀਕ ਹੈ, ਸਾਡੇ ਗੁਰੂ ਦਾ ਘਰ ਢਾਹ ਗਿਆ, ਅਗਰ ਉਹਦਾ ਬਾਅਦ ਦੇ ਵਿੱਚ ਹੋਕਾ ਨਿਕਲਿਆ ਵੀ ਤੇ ਪਤਾ ਨਹੀਂ, ਅੱਜ ਤੱਕ ਵੇਖਿਆ ਨਹੀਂ ਤੇ ਨਾ ਹੀ ਅਸੀਂ ਉਹਦੇ ਹੋਕੇ ਨੂੰ ਵੇਖ ਕੇ ਉਹਨੂੰ ਮਾਫ ਕਰਨਾ ਹੈ।
ਮਰ ਵੀ ਗਈ ਹੈ ਤਾਂ ਵੀ ਅਸੀਂ ਮਾਫ ਨਹੀਂ ਹੋ ਸਕਦੀ। ਸੋ ਕਹਿਣ ਤੋਂ ਭਾਵ ਜਿਹੜਾ ਹੈ ਕਿ ਹਰ ਸਿੱਖ, ਮੈਂ ਬਹੁਤ ਸਾਰੇ ਲੋਕਾਂ ਨੂੰ ਉੱਥੇ ਦੇਖਿਆ ਕਿ ਉਸ ਰੋ ਰਹੇ ਸੀਗੇ, ਬਜ਼ੁਰਗ ਵੀ ਰੋ ਰਹੇ ਸੀਗੇ, ਕਿਉਂਕਿ ਜੋ ਹਾਲਤ ਬਣਾ ਦਿੱਤੀ ਗਈ ਸੀਗੀ। ਸੋ ਇਹ ਜਿਹੜੀ ਚੀਜ਼ਾਂ ਨੇ ਨਾ, ਇਹ ਮੈਨੂੰ ਲੱਗਦਾ ਹੈ ਕਿ ਮੜੀਆਂ ਤੱਕ ਵੀ ਨਾਲ ਜਾਣਗੀਆਂ ਤੇ ਅਗਲੀ ਜਨਰੇਸ਼ਨ ਵੀ ਇਹਨਾਂ ਨੂੰ ਯਾਦ ਰੱਖੇਗੀ।
ਬਿਲਕੁਲ, ਜਿਹੜੀ ਅਗਲੀ ਜਨਰੇਸ਼ਨ ਹੈ ਉਹ ਵੀ ਜ਼ਰੂਰ ਯਾਦ ਰੱਖੇਗੀ। ਲੇਕਿਨ ਜਦੋਂ ਹੀ ਜੂਨ ਦਾ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ, ਸਿੱਖਾਂ ਦੇ ਸੈਂਟੀਮੈਂਟ ਜਿਹੜੇ ਨੇ ਉਹ ਹਮੇਸ਼ਾ ਹੀ ਜੁੜੇ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ, ਸ਼੍ਰੀ ਦਰਬਾਰ ਸਾਹਿਬ ਤੇ, ਕਿਉਂਕਿ ਜਦੋਂ ਵੀ ਜੂਨ ਦਾ ਮਹੀਨਾ ਸ਼ੁਰੂ ਹੁੰਦਾ ਤੇ ਉਸ ਤੋਂ ਉਸ ਨੂੰ ਲੈ ਕੇ ਅਲੱਗ-ਅਲੱਗ ਪ੍ਰੋਗਰਾਮ ਜਿਹੜੇ ਨੇ ਉਹ ਵੀ ਕੀਤੇ ਜਾਂਦੇ ਨੇ। ਲੇਕਿਨ ਆਈ ਵਿਟਨੈਸ ਜਿਹੜੇ ਨੇ ਉਹ ਜਦੋਂ ਗੱਲਾਂ ਦੱਸਦੇ ਨੇ ਤੇ ਉਹ ਗੱਲਾਂ ਜਿਹੜੀਆਂ ਨੇ ਹਮੇਸ਼ਾ ਹੀ ਦਿਲ ਦੇ ਵਿੱਚ ਜਿਹੜਾ ਉਹ ਘਰ ਕਰਦੀਆਂ ਹੋਈਆਂ ਵੀ ਨਜ਼ਰ ਆਉਂਦੀਆਂ ਨੇ। ਲੇਕਿਨ ਪ੍ਰੋਫੈਸਰ ਹੋਣਾਂ ਵੱਲੋਂ ਜਿਸ ਤਰ੍ਹਾਂ ਦੇ ਅੱਜ ਖੁਲਾਸੇ ਕੀਤੇ ਗਏ ਨੇ, ਸ਼ਾਇਦ ਕਿਸੇ ਵੀ ਵਿਅਕਤੀ ਵੱਲੋਂ ਇਸ ਤਰ੍ਹਾਂ ਦੇ ਖੁਲਾਸੇ ਨਾ ਕੀਤੇ ਗਏ ਹੋਣ। ਔਰ ਜਿੰਨੇ ਵੀ ਇੱਕ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਜੋ ਵੀ ਇੰਸੀਡੈਂਟਸ ਹੋਏ ਨੇ, ਉਹਦੇ ਬਾਰੇ ਸਾਰੀ ਜਾਣਕਾਰੀ ਜਿਹੜੀ ਆ ਉਹ ਵਿਸਤਾਰ ਵਿੱਚ ਜਿਹੜੀ ਇਹਨਾਂ ਵੱਲੋਂ ਦਿੱਤੀ ਗਈ ਹੈ। ਅਸੀਂ ਇਸੇ ਤਰ੍ਹਾਂ ਦੇ ਹੀ ਕੋਈ ਹੋਰ ਆਈ ਵਿਟਨੈਸ ਨਾਲ ਤੁਹਾਨੂੰ ਜ਼ਰੂਰ ਰੂਬਰੂ ਕਰਾਵਾਂਗੇ ਤੇ ਨਾਲ ਹੀ ਉਸ ਛੇ ਜੂਨ ਦੇ ਸਾਕੇ ਬਾਰੇ ਜਿੰਨੀ ਵੀ ਇਨਪੁਟ ਹੋ ਸਕੀ ਜਾਂ ਜਿੰਨਾ ਵੀ ਅਸੀਂ ਮਟੀਰੀਅਲ ਇਕੱਠਾ ਕਰਕੇ ਲੋਕਾਂ ਤੱਕ ਪਹੁੰਚਾ ਸਕੇ, ਅਸੀਂ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਜੋ ਪ੍ਰੋਫੈਸਰ ਸਾਹਿਬ ਨੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਅੱਜ ਵੀ ਉਹ ਦਿਨਾਂ ਨੂੰ ਯਾਦ ਕਰਕੇ ਆਪਣੇ ਅੱਖਾਂ ਦੇ ਨਾਲ ਨਾਲ ਦਿਲ ਜੈਸਾ ਜਿਹੜੇ ਸਾਡੇ ਨੇ ਉਹ ਵੀ ਰੋਂਦੇ ਨੇ। ਕੈਮਰਾਮੈਨ ਗੁਰਦਿਆਲ ਸਿੰਘ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।